ਬਾਬੇ ਦੀ ਹੱਟੀ ਦੇ ਸੂਟਾਂ ਦੇ ਰੇਟਾਂ 'ਚ ਇੱਕ ਵਾਰ ਫੇਰ ਰਿਕਾਰਡ ਤੋੜਤੇ ਆ। ਇੱਕ ਤਾਂ ਪੂਰੇ ਪੰਜਾਬ ਤੋਂ ਸਸਤਾ ਕੱਪੜਾ ਲਈ ਜਾਂਦੇ ਆ, ਉੱਤੋਂ ਕਹਿੰਦੇ ਭਾਵੇਂ ਬਾਈ ਕਿਸ਼ਤਾਂ ਦੇ ਕੱਪੜਾ ਲੈ ਜਾਓ, ਇੱਕ ਰੁਪਈਆ ਦੇਣ ਦੀ ਲੋੜ ਨਹੀਂ।
ਵੱਡਾ ਡਿਸਕਾਊਂਟ ਹੈ। ਬਾਈ ਹੁਣੀ ਆਏ ਆ, ਫੈਮਿਲੀ ਆਈ ਹੈ ਯੂਪੀ ਤੋਂ, ਇਹਨਾਂ ਨੂੰ ਆਪਾਂ ਕਿਸ਼ਤਾਂ ਕਰਾ ਕੇ ਦਿੱਤੀਆਂ ਭੈਣ ਹੋਣਾ ਨੂੰ। ਠੀਕ ਹੈ ਜੀ, ਪੈਸੇ ਇਹਨਾਂ ਨੇ ਸਾਲ 'ਚ ਦੇਣੇ ਆ, ਕੱਪੜਾ ਪੈਂਤੀ ਹਜ਼ਾਰ ਦਾ ਦਿੱਤਾ ਆ।
ਅੱਛਾ, ਕਿਸ਼ਤਾਂ ਨਾਲ ਨਾਲ ਕਰੀ ਜਾਂਦੇ ਹੋ।
ਨਾਲੋਂ ਨਾਲ ਕਰੀਏ ਨੇ ਆ, ਰਸ਼ ਤੁਹਾਡੇ ਸਾਹਮਣੇ ਆ, ਸੇਲ ਲੱਗੀ ਵੀ ਹੈ। ਇਹ ਕੋਟਰਾਈ ਦੇ ਸੂਟ ਪਿਓਰ ਵੈਲਵਟ ਦੇ, ਠੀਕ ਹੈ ਜੀ, ਹਜ਼ਾਰ ਰੁਪਏ ਦੇ ਪੰਜ ਨੇ, ਓਪਨ ਚੈਲੰਜ ਹੈ ਜੀ।
ਦੋ ਦੋ ਸੌ ਦੋ ਦੋ ਸੌ ਰੁਪਏ 'ਚ।
ਹਾਂ ਹੈਲੋ ਵੈਲਵਟ, ਇਹ ਪੂਰੇ ਪੰਜਾਬ ਦਾ ਚੈਲੰਜ ਆ ਹੋਲਸੇਲ ਰੇਟ ਤੇ।
ਹਾਂਜੀ
ਰੇਟਾਂ ਦੇ ਤਾਂ ਸਮਝ ਲਓ ਮੰਡੀ ਦੇ ਰੇਟ ਵੀ ਖਤਮ ਹੋ ਗਏ, ਹੋਲਸੇਲ ਦੇ ਰੇਟ ਵੀ ਖਤਮ ਹੋ ਗਏ।
ਹਾਂਜੀ।
ਹਜ਼ਾਰ ਰੁਪਏ ਦੇ ਪੰਜ, ਸ਼ਹਿਰਾਂ 'ਚ, ਪਿੰਡਾਂ 'ਚ, ਜ਼ਿਲ੍ਹਿਆਂ 'ਚ। ਮੈਂ ਕਹਿੰਦਾ ਭਾਜੀ ਜੰਮੂ ਕਸ਼ਮੀਰ ਸ਼੍ਰੀਨਗਰ।
ਓਏ ਇਹ ਤਾਂ ਹਜ਼ਾਰ ਹਜ਼ਾਰ ਰੁਪਏ ਦਾ ਰਾਜਾ ਰਾਣੀ ਵਿਕਦਾ ਇਹ ਤੇ।
ਹਲੋ ਹਜ਼ਾਰ ਰੁਪਏ ਦੇ ਚਾਰ।
ਬਾਜ਼ਾਰਾਂ 'ਚ ਛੇ ਛੇ ਸੌ ਦਾ ਇੱਕ, ਇੱਥੇ ਹਜ਼ਾਰ ਦੇ ਚਾਰ, ਹਜ਼ਾਰ ਦੇ ਚਾਰ ਲੈ ਲਓ, ਉਹਦੇ ਉੱਤੇ ਦਸ ਮਿੰਟ ਹੋਰ ਡਿਸਕਾਊਂਟ, ਮਤਲਬ ਨੌ ਸੌ ਰੁਪਏ 'ਚ।
ਇੱਧਰ ਦੇਖੋ, ਮੈਂ ਕਹਿੰਦਾ ਰੰਗ ਦੇਖੋ, ਆਹ ਡਿਜ਼ਾਈਨ ਦੇਖੋ, ਵੱਡੇ ਫੇਰੇ ਦੇਖੋ। ਰੇਟ ਕਿੰਨਾ ਭਾਜੀ?
ਹਾਂਜੀ,
ਸੱਤ ਸੌ ਦਾ ਸੂਟ।
ਮਤਲਬ ਫਾਇਦੇ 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 ਚੱਕੋ ਸੱਤ ਸੱਤ ਸੌ ਦੇ ਵਿੱਚ ਇਦਾਂ ਦੇ ਸੂਟ। ਆਹ ਹੁਣ ਚੈੱਕ ਕਰ ਲਓ, ਅੱਠ ਅੱਠ ਸੌ ਦੇ ਵਿੱਚ ਚੀਜ਼ਾਂ ਦੇਤੀਆਂ, ਅੱਠ ਅੱਠ ਸੌ ਦੇ ਵਿੱਚ ਕਿਸ਼ਤਾਂ ਦੇ ਕੱਪੜਾ ਦਿੱਤਾ ਜਾ ਰਿਹਾ, ਬੈਗ ਭਰ ਭਰ ਦੇਈ ਜਾਂਦੇ ਆ, ਪੈਸੇ ਸਾਲ ਬਾਅਦ ਦੇਣੇ ਆ।
ਆ ਲੋ
ਬਾਹਰ ਦੇਖੋ ਕਿੱਦਾਂ ਐਂਟਰੀਆਂ ਹੋ ਰਹੀਆਂ, ਜਿੱਦਾਂ ਏਅਰਪੋਰਟ ਤੇ ਗੱਡੀਆਂ ਉਤਰਦੀਆਂ ਹੁੰਦੀਆਂ।
ਪਿਓਰ ਬਨਾਰਸੀ ਬਰੋਕੜ ਖੀਨ ਖਾਬ, ਅੱਜ ਦਾ ਦੁਪੱਟਾ ਆ ਨੌ ਸੌ ਦਾ ਦੇਣਾ ਆ, ਨੌ ਸੌ ਚ।
ਹਾਂ, ਪੱਚੀ ਸੌ ਦਾ ਨੌ ਸੌ ਚ।
ਆ ਵੀ ਖੀਨ ਖਾਬ, ਆ ਵੀ ਖੀਨ ਖਾਬ, ਆ ਵੀ ਖੀਨ ਖਾਬ, ਆ ਵੀ ਖੀਨ ਖਾਬ, ਨੌ ਸੌ, ਪੰਦਰਾਂ ਸੌ, ਪੰਦਰਾਂ ਸੌ, ਓਏ ਪੰਦਰਾਂ ਸੌ।
ਹਾਂਜੀ, ਪੈਂਤੀ ਪੈਂਤੀ ਸੌ ਦੇ, ਪੰਦਰਾਂ ਪੰਦਰਾਂ ਸੌ, ਪੰਦਰਾਂ ਪੰਦਰਾਂ ਸੌ ਦੇ ਸੂਟ, ਉੱਤੇ ਦਸ ਪਰਸੈਂਟ ਐਕਸਟਰਾ ਡਿਸਕਾਊਂਟ।
ਇਹ ਨੇ ਬੁਲਬੁਲ ਦੇ ਬੱਚੇ ਭਾਜੀ।
ਘੇਰਾ ਬੜਾ ਸੋਹਣਾ।
ਘੇਰਾ ਦੇਖੋ, ਕੰਮ ਦੇਖੋ, ਆਹ ਕੰਮ ਦੇਖੋ ਨੇੜੇ ਕਰਕੇ,
ਹਾਂਜੀ, ਪੂਰਾ ਹੈਂਡ ਵਰਕ ਕਾਰੀਗਰ ਨੇ।
ਆਹ ਗਲਾ ਦਿਖਾ ਦਿਓ ਭਾਈ ਜੀ ਨੇੜੇ ਕਰਕੇ।
ਹਾਂਜੀ,
ਇਹ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਦੇ ਸੂਟ, ਪੰਦਰਾਂ ਸੌ ਦਾ ਸੂਟ ਦੇਣਾ, ਡਿਸਕਾਊਂਟ ਬੱਕਰਾ ਦੇਣਾ, ਕੱਪੜਾ ਨਾ ਵਿਕਿਆ ਅਸੀਂ ਵਾਪਸ ਲੈਣਾ।
ਆਪਾਂ ਤਿੰਨ ਹਜ਼ਾਰ ਦਾ ਦੇਣਾ। ਬਰਬਰੀ ਦੇ ਸੂਟ ਇੱਕ ਇੱਕ ਹਜ਼ਾਰ ਚ ਕਿਸੇ ਨੇ ਦੇਣੇ ਨਹੀਂ ਹੈਗੇ। ਬਾਈ ਸੌ ਪੱਚੀ ਸੌ ਦਾ ਸੂਟ ਬਾਜ਼ਾਰ 'ਚ ਆ, ਉਤੋਂ ਹਜ਼ਾਰ 'ਚ ਦੇ ਰਿਹਾ, ਨਾਲ ਦਸ ਪਰਸੈਂਟ ਡਿਸਕਾਊਂਟ ਵੀ ਸਾਨੂੰ ਦੇ ਦੇਣਾ ਵੱਖਰਾ।
ਆਹ ਪਿਓਰ ਗਲਾਸ ਦੇ ਉੱਪਰ ਸੂਟ, ਰੰਗ ਦੇਖੋ, ਤੋਹਫੇ ਹਾਂਜੀ, ਪੰਦਰਾਂ ਸੌ ਦਾ ਕਰਤਾ ਜੇ।
ਹਾਂਜੀ, ਹੈਂਡ ਵਰਕ ਪੂਰਾ ਕੀਤਾ ਆ।
ਤਾਂ ਹੋਇਆ ਛੇ ਛੇ ਸੱਤ ਸੱਤ ਹਜ਼ਾਰ ਵਾਲੇ ਸੂਟ ਦਾਜ ਪਰੀਆਂ ਲਈ ਵੱਡਾ ਡਿਸਕਾਊਂਟ ਲੋ, ਪੱਚੀ ਸੌ ਦਾ ਲੈ ਜਾਓ ਬਾਈ ਜੀ, ਪੱਚੀ ਸੌ ਰੁਪਏ ਦਾ ਸੂਟ, ਪਫ ਵਰਕ ਡਿਜੀਟਲ ਕਰੇਬ ਦਾ ਸੂਟ, ਨਾ ਤਿੰਨ ਹਜ਼ਾਰ ਨਾ ਪੈਂਤੀ ਸੌ, ਵੱਡਾ ਫਾਇਦਾ।
ਪੰਜ ਹਜ਼ਾਰ ਦਾ ਦੇ ਦਿਓ, ਪੰਜ ਹਜ਼ਾਰ ਦੇ ਦਿਓ ਫੇ। ਹਾਂਜੀ ਹਾਂਜੀ ਹਾਂਜੀ,
ਚੱਕੋ ਪੰਦਰਾਂ ਸੌ ਦਾ ਲੈ ਜਾਓ, ਪੰਦਰਾਂ ਪੰਦਰਾਂ ਸੌ ਰੁਪਏ ਤੋਹਫੇ ਦੇਤੇ ਆ, ਤੋਹਫੇ ਤੋਹਫੇ।
ਆ ਵੀ ਪੰਦਰਾਂ ਸੌ ਦੇ ਵਿੱਚ। ਆਹ ਦੇਖੋ, ਇਹਦੇ ਚੱਕਣ ਵਾਲੇ ਸੂਟ ਆ ਵੀ, ਇਹਦੇ ਚੱਕ ਕੇ ਭੱਜ ਜਾਓ ਭੱਜ।
ਆਹ ਦੇਖੋ
ਚਲੋ ਜੀ, ਬਾਬੇ ਦੀ ਹੱਟੀ ਦੇ ਸੂਟਾਂ ਦੇ ਰੇਟਾਂ 'ਚ ਇੱਕ ਵਾਰ ਫੇਰ ਰਿਕਾਰਡ ਤੋੜਤੇ ਆ। ਇੱਕ ਤਾਂ ਪੂਰੇ ਪੰਜਾਬ ਤੋਂ ਸਸਤਾ ਕੱਪੜਾ ਲਈ ਜਾਂਦੇ ਆ, ਉੱਤੋਂ ਕਹਿੰਦੇ ਭਾਵੇਂ ਬਾਈ ਕਿਸ਼ਤਾਂ ਦੇ ਕੱਪੜਾ ਲੈ ਜਾਓ, ਇੱਕ ਰੁਪਈਆ ਦੇਣ ਦੀ ਲੋੜ ਨਹੀਂ, ਕਿਸ਼ਤਾਂ ਦੇ ਕੱਪੜਾ ਲੈ ਜਾਓ। ਉੱਤੋਂ ਕਹਿੰਦੇ ਭਾਵੇਂ ਦੋ ਦੋ ਸੌ ਵਾਲੇ ਪੰਜ ਕਟਰਾਈ ਦੇ ਸੂਟ ਲੈ ਜਾਓ, ਉਹਦੇ ਉੱਤੇ ਵੀ ਸੌ ਪਰਸੈਂਟ ਡਿਸਕਾਊਂਟ ਲੈ ਜਾਓ, ਮਤਲਬ ਦਸ ਪਰਸੈਂਟ ਉੱਤੇ ਵੀ ਡਿਸਕਾਊਂਟ।
ਵੱਡਾ ਡਿਸਕਾਊਂਟ ਹੈ। ਬਾਈ ਹੁਣੀ ਆਏ ਆ, ਫੈਮਿਲੀ ਆਈ ਹੈ ਯੂਪੀ ਤੋਂ, ਇਹਨਾਂ ਨੂੰ ਆਪਾਂ ਕਿਸ਼ਤਾਂ ਕਰਾ ਕੇ ਦਿੱਤੀਆਂ ਭੈਣ ਹੋਣਾ ਨੂੰ, ਠੀਕ ਹੈ ਜੀ। ਪੈਸੇ ਇਹਨਾਂ ਨੇ ਸਾਲ 'ਚ ਦੇਣੇ ਆ, ਕੱਪੜਾ ਪੈਂਤੀ ਹਜ਼ਾਰ ਦਾ ਦਿੱਤਾ ਆ।
ਅੱਛਾ, ਕਿਸ਼ਤਾਂ ਨਾਲ ਨਾਲ ਕਰੀ ਜਾਂਦੇ ਹੋ।
ਨਾਲੋਂ ਨਾਲ ਕਰੀ ਜਾਂਦੇ ਆ, ਰਸ਼ ਤੁਹਾਡੇ ਸਾਹਮਣੇ ਆ, ਸੇਲ ਲੱਗੀ ਵੀ ਹੈ, ਆਫਰ ਲੱਗੀ ਹੈ, ਵੱਡਾ ਫਾਇਦਾ ਦੇਣ ਜਾ ਰਹੇ ਆ ਬਾਈ ਜੀ, ਵੱਡਾ ਫਾਇਦਾ, ਠੀਕ ਹੈ। ਇੱਕ ਗੱਲ ਹੋਰ ਕਲੀਅਰ ਕਰ ਦਈਏ ਬਈ, ਜਿਨ੍ਹਾਂ ਨੇ ਕੱਲ ਤੋਂ, ਵੀਰਵਾਰ ਤੋਂ ਵੀਰੇ, ਪਹਿਲਾਂ ਸੁਣ ਲਓ, ਵੀਰਵਾਰ ਤਰੀਕ ਕਿੰਨੀ ਹੈ?
ਹਾਂਜੀ ਹਾਂ ਹਾਂਜੀ।
ਚਾਰ, ਚਾਰ ਤਰੀਕ ਤੋਂ ਲੈ ਕੇ ਨੌ ਤਰੀਕ ਤੱਕ ਜਿਹੜੇ ਬਾਬੇ ਰੇਟ ਤੋਂ ਕੱਪੜਾ ਖਰੀਦਣਾ ਭਾਜੀ, ਹਜ਼ਾਰ ਰੁਪਏ ਦਾ ਵੀ ਕੱਪੜਾ ਲੈ ਗਿਆ ਨਾ, ਉਹਨੂੰ ਸੌ ਰੁਪਇਆ ਡਿਸਕਾਊਂਟ ਜੇ।
ਚਲੋ ਜੀ, ਬਾਕੀ ਵੱਡੀ ਆਫਰ ਚਾਰ ਤਰੀਕ ਦਿਨ ਵੀਰਵਾਰ ਤੋਂ ਐਤਵਾਰ ਤੱਕ ਦਸ ਪਰਸੈਂਟ ਤੁਹਾਨੂੰ ਐਕਸਟਰਾ ਡਿਸਕਾਊਂਟ ਦੇ ਦੇਣਾ ਕਹਿੰਦੇ।
ਭਾਜੀ, ਵੱਡਾ ਡਿਸਕਾਊਂਟ ਦੇਣ ਜਾ ਰਹੇ ਆ, ਸੋਚ ਤੋਂ ਪਰੇ ਦੇ ਰੇਟ ਕਰਤੇ ਆ। ਸਿਰਫ ਭੈਣਾਂ ਭਰਾਵਾਂ ਦਾ ਫਾਇਦਾ ਹੋਣਾ ਚਾਹੀਦਾ, ਆਪਾਂ ਨੂੰ ਪੈਸੇ ਕਮਾਉਣਾ ਕੋਈ ਮਤਲਬ ਨਹੀਂ। ਕੋਈ ਘਰੋਂ ਡਿਸਕਾਊਂਟ ਨਹੀਂ ਦੇ ਰਹੇ, ਮਿੱਲਾਂ ਦੀਆਂ ਆਫਰਾਂ ਲਵਾਤੀਆਂ, ਵੱਡੇ ਧਮਾਕੇ। ਇਹ ਕੋਟਰਾਈ ਦੇ ਸੂਟ ਪਿਓਰ ਵੈਲਵਟ ਦੇ, ਠੀਕ ਹੈ ਜੀ, ਹਜ਼ਾਰ ਰੁਪਏ ਦੇ ਪੰਜ ਨੇ,
ਉਹ ਰੇਟ ਤਾਂ ਪਹਿਲਾਂ ਫੈਕਟਰੀਆਂ ਨਾਲੋਂ ਘੱਟ, ਉੱਤੋਂ ਤੁਸੀਂ ਕਹਿੰਦੇ ਸੌ ਰੁਪਇਆ ਹੋਰ ਡਿਸਕਾਊਂਟ ਕਰ ਦੇਣਾ।
ਹਜ਼ਾਰ ਰੁਪਏ ਦੇ ਪੰਜ ਸੂਟ ਨੇ, ਪੂਰੇ ਪੰਜਾਬ ਦਾ ਧਮਾਕਾ ਆ, ਓਪਨ ਚੈਲੰਜ ਹੈ ਜੀ।
ਦੋ ਦੋ ਸੌ ਦੋ ਦੋ ਸੌ ਰੁਪਏ ਚ
ਹਾਂ, ਉਸ ਤੋਂ ਬਾਅਦ ਦੋ ਸੌ ਦਾ ਸੂਟ ਲਓ, ਜੇ ਪੰਜ ਲੈਣੇ ਹੋ ਭਾਜੀ, ਆਪਾਂ ਦੇ ਤੇ ਨੌ ਸੌ ਦੇ ਪੰਜ।
ਉਹ ਦਸ ਪਰਸੈਂਟ ਡਿਸਕਾਊਂਟ ਹੋ ਗਿਆ ਹੋਰ ਇਹਦੇ ਤੇ।
ਭਾਜੀ ਡਿਸਕਾਊਂਟ ਡਿਸਕਾਊਂਟ ਨਹੀਂ ਪਤਾ, ਆਪਾਂ ਦਾ ਸਿੱਧਾ ਹਿਸਾਬ ਆਂਦਾ ਵੀ ਆਪਾਂ ਕਰਨਾ ਵੱਡਾ ਫਾਇਦਾ। ਆ ਲੋ ਵੈਲਵਟ ਬਾਈ ਜੀ, ਇਹ ਪੂਰੇ ਪੰਜਾਬ ਦਾ ਚੈਲੰਜ ਆ ਹੋਲਸੇਲ ਰੇਟ ਤੇ।
ਹਾਂਜੀ
ਰੇਟਾਂ ਦੇ ਤਾਂ ਸਮਝ ਲਓ ਮੰਡੀ ਦੇ ਰੇਟ ਵੀ ਖਤਮ ਹੋ ਗਏ, ਹੋਲਸੇਲ ਦੇ ਰੇਟ ਵੀ ਖਤਮ ਹੋ ਗਏ, ਇੱਥੇ ਰੇਟਾਂ ਦੇ ਪਟਾਕੇ ਹੋ ਗਏ।
ਹਾਂਜੀ।
ਆਪਾਂ ਵੱਡੇ ਫਾਇਦੇ ਦੇਣ ਲੱਗੇ ਆ, ਹਜ਼ਾਰ ਰੁਪਏ ਦੇ ਪੰਜ, ਉਸ ਤੋਂ ਬਾਅਦ ਵੀ ਸੌ ਰੁਪਇਆ ਡਿਸਕਾਊਂਟ ਵੱਖਰਾ।
ਓਏ ਦੋ ਦੋ ਸੌ ਦੇ ਸੂਟ ਦਿੰਦੇ ਹੋ, ਸੌ ਰੁਪਇਆ ਹੋਰ ਉੱਤੇ ਡਿਸਕਾਊਂਟ ਦੇਈ ਜਾਂਦੇ ਹੋ।
ਮੈਂ ਕਿਹਾ ਬਾਈ ਜੀ ਆਪਾਂ ਇੱਥੇ ਨਹੀਂ ਗੱਲ ਮੁਕਾਉਣੀ, ਬਾਈ ਵੀਡੀਓ ਦੱਬ ਕੇ ਸ਼ੇਅਰ ਕਰ ਦੋ।
ਹਾਂ,
ਮੈਂ ਕਹਿੰਦਾ ਸ਼ਹਿਰਾਂ 'ਚ, ਪਿੰਡਾਂ 'ਚ, ਜ਼ਿਲ੍ਹਿਆਂ 'ਚ, ਮੈਂ ਕਹਿੰਦਾ ਭਾਜੀ ਜੰਮੂ ਕਸ਼ਮੀਰ
ਓਏ ਇਹ ਤਾਂ ਹਜ਼ਾਰ ਹਜ਼ਾਰ ਰੁਪਏ ਦਾ ਰਾਜਾ ਰਾਣੀ ਵਿਕਦਾ ਇਹ ਤੇ।
ਆ ਲੋ ਹਜ਼ਾਰ ਰੁਪਏ ਦੇ ਚਾਰ, ਉਸ ਤੋਂ ਬਾਅਦ ਸੌ ਰੁਪਇਆ ਹੋਰ ਲੈ ਜਾਓ ਡਿਸਕਾਊਂਟ, ਆਉਣਾ ਪੈਣਾ ਬਾਬੇ ਦੀ ਹੱਟੀ ਤੇ।
ਓਏ ਇਹ ਵੀ ਹਜ਼ਾਰ ਦੇ, ਇਹ ਵੀ ਹਜ਼ਾਰ ਦੇ ਚਾਰ
ਭਾਜੀ ਵੱਡੀ ਆਫਰ। ਆ ਲੋ ਜਾਮ ਦੇ ਸੂਟ, ਕਿਹੜੇ ਸੂਟ?
ਜਾਮ ਦੇ।
ਜਾਮ ਦੇ ਸੂਟ, ਚੈਲੰਜ ਭਾਜੀ, ਵੱਡਾ ਫਾਇਦਾ।
ਹਾਂਜੀ
ਓਏ ਹੋਏ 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 ਹੋਏ, ਵੱਡਾ ਫਾਇਦਾ ਭਾਜੀ, ਹਜ਼ਾਰ ਰੁਪਏ ਦੇ ਚਾਰ ਭਾਜੀ, ਕਢਾਈਆਂ ਨਾ ਜਾਮ ਦੇ ਸੂਟ ਬਾਬੇ ਦੀ।
ਬਾਬਾ ਜੀ, ਢਾਈ ਢਾਈ ਸੌ ਦਾ ਸੂਟ ਤੁਸੀਂ ਕਹੀ ਜਾਂਦੇ ਹੋ, ਮੈਨੂੰ ਸਮਝ ਨਹੀਂ ਆਉਂਦੀ ਇਹ ਹੋ ਕਿੱਦਾਂ ਸਕਦਾ। ਬਾਜ਼ਾਰਾਂ 'ਚ ਛੇ ਛੇ ਸੌ ਦਾ ਇੱਕ, ਇੱਥੇ ਹਜ਼ਾਰ ਦੇ ਚਾਰ, ਹਜ਼ਾਰ ਦੇ ਚਾਰ ਲੈ ਲਓ, ਉਹਦੇ ਉੱਤੇ ਦਸ ਮਿੰਟ ਹੋਰ ਡਿਸਕਾਊਂਟ, ਮਤਲਬ ਨੌ ਸੌ ਰੁਪਏ 'ਚ।
ਇੱਧਰ ਉਹ ਬਾਈ ਜੀ, ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਮੈਂ ਇਹ ਸੂਟ ਦੋ ਹਜ਼ਾਰ ਦੇ ਦੋ ਨਹੀਂ ਦਿੰਦਾ।
ਹਾਂ, ਦੋ ਹਜ਼ਾਰ
ਕੀ ਦੋ ਹਜ਼ਾਰ ਦੇ ਦੋ ਨਹੀਂ ਦਿੰਦਾ, ਪੱਚੀ ਸੌ ਦੇ ਦੋ ਮੈਂ ਨਹੀਂ ਦੇ ਸਕਦਾ। ਮੇਰਾ ਐਡਾ ਜਿਗਰਾ ਹੈ ਨਹੀਂ ਵੀ ਮੈਂ ਲੋਕਾਂ ਨੂੰ ਲੁੱਟ ਲਾਂ, ਮੈਂ ਤਾਂ ਕਰਾਉਣਾ ਫਾਇਦਾ।
ਤੁਸੀਂ ਕੀ ਦੇ ਸਕਦੇ ਹੋ?
ਐਦਾਂ ਦੇ ਸੂਟ ਡਿਜ਼ਾਈਨਰ, ਆਏ ਹਾਏ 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 ਭਾਜੀ, ਨੇੜੇ ਕਰਕੇ ਦਿਖਾ ਦੇ ਬਾਈ, ਨੇੜੇ ਕਰਕੇ।
ਹਾਂ,
ਤੋਹਫੇ ਦਿਖਾ ਦੇ ਤੋਹਫੇ, ਐਦਾਂ ਦੇ ਸੂਟ ਦਾਂਗਾ, ਐਦਾਂ ਦੇ ਕਲਰ ਚਾਰਟ ਦਾਂਗਾ, ਸੂਟ ਸੱਤ ਸੌ ਦਾ ਦਾਂਗਾ, ਫਿਰ ਡਿਸਕਾਊਂਟ ਵੀ ਦਾਂਗਾ।
ਹਾਂਜੀ, ਇਹ ਸੱਤ ਸੌ ਦਾ ਸੂਟ ਇਹ ਦੇਖੋ, ਜਿਹੜੇ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਦੇ, ਇੱਥੇ ਚੌਦਾਂ ਸੌ ਦੇ ਦੋ, ਉੱਤੇ ਦਸ ਪਰਸੈਂਟ ਹੋਰ ਡਿਸਕਾਊਂਟ।
ਹਾਂਜੀ,
ਮਤਲਬ ਫਾਇਦੇ ਫਾਇਦੇ ਫਾਇਦੇ। ਚੱਕੋ ਸੱਤ ਸੱਤ ਸੌ ਦੇ ਵਿੱਚ ਇਦਾਂ ਦੇ ਸੂਟ।
ਆਹ ਦੇਖੋ ਪੀਸ, ਓਏ ਹੋਏ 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 ਭਾਈ ਜੀ, ਚੀਜ਼ਾਂ ਦੇਖ ਲਓ, ਤੋਹਫੇ, ਮੈਂ ਕਹਿੰਦਾ ਤੋਹਫੇ, ਰੰਗ, ਡਿਜ਼ਾਈਨ, ਕੁਆਲਟੀਆਂ, ਰੇਟਾਂ ਦੇ ਧਮਾਕੇ ਆਪਾਂ ਪਾਤੇ ਪਟਾਕੇ ਐਦਾਂ ਦੇ।
ਹਾਂ ਹਾਂਜੀ,
ਕਿੱਦਾਂ ਐਦਾਂ ਦੇ ਸੂਟ ਸੱਤ ਸੱਤ ਸੌ ਰੁਪਏ।
ਓਏ ਤੁਹਾਡਾ ਭਲਾ ਹੋਵੇ।
ਓਏ ਹੋਏ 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 ਹੋਏ,
ਓਏ ਇੱਧਰ ਦੇਖੋ, ਓਏ ਇੱਧਰ ਦੇਖੋ, ਭੈਣ ਭਰਾ ਕਿੱਦਾਂ ਫਾਇਦਾ ਲੈ ਕੇ ਜਾ ਰਹੇ ਆ। ਦੂਰੋਂ ਦੂਰੋਂ ਆਏ ਆ, ਕੋਈ ਨਵਾਂ ਕੰਮ ਸ਼ੁਰੂ ਕਰਨ ਵਾਲਾ ਆ ਗਿਆ, ਕੋਈ ਰੀਸੇਲਰ, ਕੋਈ ਦੁਕਾਨਦਾਰ, ਕੋਈ ਵਿਆਹ ਸ਼ਾਦੀ ਵਾਲਾ ਆ ਗਿਆ। ਇੱਥੇ ਬਿਨਾਂ ਪੈਸੇ ਦਿੱਤੇ ਵੀ ਕੱਪੜਾ ਮਿਲਦਾ, ਉੱਤੇ ਲੈਸ ਮਿਲਦੀ ਆ।
ਇੱਧਰ ਦੇਖੋ, ਉਹ ਇੱਧਰ ਦੇਖੋ, ਮੈਂ ਕਹਿੰਦਾ ਰੰਗ ਦੇਖੋ, ਆਹ ਡਿਜ਼ਾਈਨ ਦੇਖੋ, ਵੱਡੇ ਫੇਰੇ ਦੇਖੋ। ਰੇਟ ਕਿੰਨਾ ਭਾਜੀ?
ਹਾਂਜੀ,
ਸੱਤ ਸੌ ਦਾ ਸੂਟ।
ਇਹ ਵੀ ਸੱਤ ਸੌ ਦੇ ਵਿੱਚ ਹੀ।
ਆਹ ਦੇਖ ਲਓ ਤੁਹਾਡੇ ਸਾਹਮਣੇ, ਇੱਥੇ ਰੇਟਾਂ ਦੀ ਲੁੱਟ ਥੋੜੀ ਐ, ਵੱਡਾ ਫੇਰਾ ਕਰਾ ਰਿਹਾ।
ਹਾਂਜੀ
ਐਦਾਂ ਦੇ ਬ੍ਰਾਂਡਡ ਪੀਸ, ਗੱਲਾਂ ਨਹੀਂ ਕਰਦੇ, ਫੇਰੇ ਦਿੰਨੇ ਆ।
ਹਾਂਜੀ, ਹਜ਼ਾਰ ਰੁਪਏ ਦਾ, ਹਜ਼ਾਰ ਰੁਪਏ ਦਾ, ਅੱਠ ਸੌ ਚ ਇਹ।
ਹੈਂ, ਅੱਠ ਸੌ ਰੁਪਈਏ ਦਾ। ਆਹ ਦੇਖ ਲਓ ਤੁਹਾਡੇ ਸਾਹਮਣੇ, ਆਹ ਲਓ,
ਲਓ ਆਹ ਹੁਣ ਚੈੱਕ ਕਰ ਲਓ, ਅੱਠ ਅੱਠ ਸੌ ਦੇ ਵਿੱਚ ਚੀਜ਼ਾਂ ਦੇਤੀਆਂ, ਅੱਠ ਅੱਠ ਸੌ ਦੇ ਵਿੱਚ।
ਆਹ ਦੇਖੋ ਜਿਹੜੀਆਂ ਪੱਚੀ ਪੱਚੀ ਸੌ ਤਿੰਨ ਤਿੰਨ ਹਜ਼ਾਰ ਰੁਪਏ ਨੂੰ ਨਾ ਆ ਵੀ ਸੇਲਾਂ ਚਲਾਤੇ ਐਦਾਂ ਦੇ ਸੂਟ ਹੈਂਡ ਵਰਕ ਨਾਲ, ਐਦਾਂ ਦੇ ਦੁਪੱਟੇ।
ਹਾਂਜੀ ਹਾਂਜੀ ਹਾਂਜੀ,
ਬਾਈ ਜੀ ਵੱਡਾ ਫਾਇਦਾ, ਇੱਕੋ ਹੀ ਦੁਕਾਨ ਬਾਬੇ ਦੀ ਹੱਟੀ ਜਿੱਥੇ ਹੁਣ ਇਹ ਸਾਰੇ ਫੇਰੇ, ਕਿਉਂਕਿ ਇੱਥੇ ਕੱਪੜਾ ਨਾ ਵਿਕਿਆ ਲਵਾਂਗੇ ਵਾਪਸੀ, ਪੈਸੇ ਨਹੀਂ ਹੈਗੇ ਲੈ ਜਾਓ ਕੱਪੜਾ ਕਿਸ਼ਤਾਂ ਦੇ। ਭਾਜੀ ਇਹ ਸੂਟ ਦਵਾਂਗੇ ਹਜ਼ਾਰ ਰੁਪਏ ਦਾ, ਇਹਦੇ ਪੈਸੇ ਲੈਣੇ ਆਪਾਂ ਇੱਕ ਸਾਲ ਚ। ਕਿੰਨੇ ਚ?
ਉਧਰ ਤੁਸੀਂ ਚੈੱਕ ਕਰੋ, ਕਿਸ਼ਤਾਂ ਦੇ ਕੱਪੜਾ ਦਿੱਤਾ ਜਾ ਰਿਹਾ, ਬੈਗ ਭਰ ਭਰ ਦੇਈ ਜਾਂਦੇ ਆ, ਪੈਸੇ ਸਾਲ ਬਾਅਦ ਦੇਣੇ ਆ। ਬਾਹਰ ਦੇਖੋ ਕਿੱਦਾਂ ਐਂਟਰੀਆਂ ਹੋ ਰਹੀਆਂ, ਜਿੱਦਾਂ ਏਅਰਪੋਰਟ ਤੇ ਗੱਡੀਆਂ ਉਤਰਦੀਆਂ ਹੁੰਦੀਆਂ। ਮਤਲਬ ਆ ਜਾਓ, ਲੈ ਜਾਓ ਫ੍ਰੀ ਦੇ ਭਾਅ ਕੱਪੜਾ, ਡਿਸਕਾਊਂਟ ਵੱਖਰਾ।
ਮੈਂ ਕਹਿੰਦਾ ਜੀ
ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਪਟਾਕੇ ਪਾ ਦਿਆਂਗੇ।
ਆਹ ਦੇਖੋ ਭਾਜੀ, ਐਦਾਂ ਦੇ ਪੈਂਤੀ ਪੈਂਤੀ ਸੌ ਵਾਲੇ ਸੂਟ ਬਾਈ ਜੀ, ਐਦਾਂ ਦੇ ਫੁੱਲ ਸਾਈਜ਼ ਦੇ ਦੁਪੱਟੇ ਡਿਜ਼ਾਈਨਰ, ਤੁਸੀਂ ਲੈਣਾ ਬਾਰਾਂ ਸੌ ਦਾ ਸੂਟ, ਪੈਸੇ ਦੇਣੇ ਇੱਕ ਸਾਲ ਚ।
ਹਾਂਜੀ ਹਾਂਜੀ,
ਕਿੰਨੇ ਚ?
ਇੱਕ ਸਾਲ ਚ
ਤੁਸੀਂ ਹੁਣ ਹਿਸਾਬ ਲਾਓ, ਸੌ ਰੁਪਇਆ ਮਹੀਨੇ ਦੀ ਕਿਸ਼ਤ ਕਰਾਤੀ ਹੈ।
ਇਹ ਚ ਵੀ ਸੌ ਪਰਸੈਂਟ ਡਿਸਕਾਊਂਟ।
ਨਾਲੇ ਭਾਜੀ ਹਾਂਜੀ ਪੂਰਾ ਡਿਸਕਾਊਂਟ, ਦਸ ਪਰਸੈਂਟ ਦਾ ਵੱਖਰਾ ਡਿਸਕਾਊਂਟ ਹੋਰ ਮਿਲੂਗਾ।
ਦੇਖੋ ਬਈ, ਇੱਕ ਤਾਂ ਫੈਕਟਰੀਆਂ ਵਾਲੇ ਰੇਟਾਂ ਤੋਂ ਸਸਤਾ ਕੱਪੜਾ, ਉਤੋਂ ਫ੍ਰੀ ਦੇ ਵਿੱਚ ਕੱਪੜਾ, ਸਾਲ ਦੇ ਵਿੱਚ ਪੈਸੇ ਦੇਣੇ ਆ, ਦਸ ਪਰਸੈਂਟ ਐਕਸਟਰਾ ਡਿਸਕਾਊਂਟ, ਚਾਰ ਦਿਨ ਵੱਡੇ ਫਾਇਦੇ। ਉਹ ਇਹ ਤਾਂ ਸਗਾ ਪਿਓ ਵੀ ਨੀ ਇੰਨੇ ਫਾਇਦੇ ਕਰਦਾ ਜਿੰਨਾ ਬਾਬੇ ਦੀ ਹੱਟੀ ਵਾਲਾ ਕਰ ਰਿਹਾ।
ਆਹ ਮੇਰੀਆਂ ਭੈਣਾਂ ਵਾਸਤੇ ਆ ਦੇਖੋ ਬਨਾਰਸੀ ਬਰੋਕਟ ਦਾ ਸੂਟ। ਬਾਈ ਜੀ ਪਿਓਰ ਬਨਾਰਸੀ ਬਰੋਕੜ ਖੀਨ ਖਾਬ, ਅੱਜ ਦਾ ਦੁਪੱਟਾ ਸੂਟ ਹੈ, ਆਪਾਂ ਨੌ ਸੌ ਦਾ ਦੇਣਾ ਆ, ਨੌ ਸੌ ਚ।
ਹਾਂ ਹਾਂਜੀ, ਪੱਚੀ ਸੌ ਨੌ ਸੌ ਚ। ਦੇਖੋ ਦਿਲ ਖੁਸ਼ ਕਰਤੇ, ਲੋਕਾਂ ਦੇ ਫਾਇਦੇ ਹੋ ਗਏ, ਬਹਿ ਜਾ ਬਹਿ ਜਾ ਕਰਤੀ ਨਜ਼ਾਰੇ ਪੂਰੇ।
ਆਹ ਦੇਖੋ, ਆਹ ਚੱਕੋ ਭਾਜੀ, ਆ ਵੀ ਖੀਨ ਖਾਬ, ਆ ਵੀ ਖੀਨ ਖਾਬ, ਆ ਵੀ ਖੀਨ ਖਾਬ, ਆ ਵੀ ਖੀਨ ਖਾਬ, ਨੌ ਸੌ ਰੁਪਏ।
ਹਾਂਜੀ ਬਾਬਾ ਜੀ ਤੁਹਾਡੇ ਤੋਂ ਦੇ ਨਹੀਂ ਹੋਣਾ, ਤੁਸੀਂ ਕਹਿਣਾ ਸਟਾਕ ਮੁੱਕ ਗਿਆ, ਨੌ ਸੌ ਦਾ ਸੂਟ ਹੈ ਨਹੀਂ।
ਮੈਂ ਕੱਲਾ ਬਹਿ ਕੇ ਵੀਡੀਓ ਨਹੀਂ ਬਣਾਉਂਦਾ, ਇੱਧਰ ਵੀ ਰਸ਼ ਆ, ਇੱਧਰ ਵੀ ਰਸ਼ ਆ, ਗਾਹਕਾਂ ਸਾਹਮਣੇ ਵੀਡੀਓ ਬਣਾਉਣਾ ਬਾਈ।
ਇਹ ਤਾਂ ਪੰਦਰਾਂ ਸੌ ਹੋਲਸੇਲ ਲੁਧਿਆਣੇ ਦੇ ਵਿੱਚ ਹੈ, ਤੁਸੀਂ ਕਹਿਣਾ ਨੌ ਸੌ।
ਆ ਆਹ ਦੇਖੋ ਜਰਾ, ਹੁਣ ਤੁਹਾਨੂੰ ਇੱਥੋਂ ਪਤਾ ਲੱਗਣਾ ਲੁਧਿਆਣਾ ਦੇ ਜਲੰਧਰ ਬੱਸ ਅੱਡੇ ਦੇ ਸਾਹਮਣੇ ਬਾਬੇ ਦਾ ਰੇਟ ਦਾ ਕੀ ਫਰਕ ਆ। ਪੀਸ ਦੇਖਿਆ ਪੈਂਤੀ ਸੌ ਦਾ ਹੈ।
ਹਾਂਜੀ ਦੇਖ ਲਿਆ। ਹਾਂਜੀ
ਆ ਚੱਕੋ ਫਿਰ ਪੰਦਰਾਂ ਸੌ, ਪੰਦਰਾਂ ਸੌ, ਓਏ ਪੰਦਰਾਂ ਸੌ।
ਪੈਂਤੀ ਪੈਂਤੀ ਸੌ ਵਾਲੇ ਪੰਦਰਾਂ ਪੰਦਰਾਂ ਸੌ।
ਆ ਤੁਹਾਡੇ ਸਾਹਮਣੇ ਕਰਾਤੇ ਰੇਟ, ਪਟਾਕੇ ਪਾਤੇ।
ਆਹ ਦੇਖੋ, ਆਹ ਦੇਖੋ ਕਿਤੇ ਅੱਜ ਮੀਂਹ ਨਾ ਆ ਜਾਵੇ, ਜਿੰਨੇ ਰੇਟਾਂ ਦੇ ਵਿੱਚ ਪਟਾਕੇ ਪਾਤੇ ਆ।
ਆ ਦੇਖੋ ਉਹ ਬਾਈ ਜੀ, ਨੇੜੇ ਕਰਕੇ ਇੱਧਰ ਕੈਮਰਾ ਦਿਖਾਓ, ਉਸ ਤੋਂ ਬਾਅਦ ਨੀਚੇ ਘੇਰਾ ਦਿਖਾਓ, ਡਿਜੀਟਲ ਵਰਕ ਦਿਖਾਓ, ਸੂਟਾਂ ਦੀਆਂ ਧਮਾਕੇਦਾਰ ਡਿਜ਼ਾਈਨਿੰਗਾਂ ਦਿਖਾਓ।
ਹਾਂ
ਤੇ ਰੇਟ ਆਪਾਂ ਕਿੰਨਾ ਕਰਤਾ?
ਹਾਂਜੀ,
ਪੰਦਰਾਂ ਸੌ।
ਇਹ ਵੀ ਪੰਦਰਾਂ ਸੌ।
ਉਸ ਤੋਂ ਬਾਅਦ ਡਿਸਕਾਊਂਟ।
ਲਓ ਪੰਦਰਾਂ ਪੰਦਰਾਂ ਸੌ ਦੇ ਸੂਟ, ਉੱਤੇ ਦਸ ਪਰਸੈਂਟ ਐਕਸਟਰਾ ਡਿਸਕਾਊਂਟ, ਪੈਸੇ ਦੇਣ ਦੀ ਲੋੜ ਨਹੀਂ। ਕੱਪੜਾ ਜਿਹਨੇ ਵੇਚਣ ਲਈ ਲੈਣਾ ਉਹਦਾ ਵੀ ਫਾਇਦਾ।
ਚੱਲਦੀ ਵੀਡੀਓ ਦੱਬ ਕੇ ਸ਼ੇਅਰ ਕਰ ਦੋ, ਦੱਬ ਕੇ ਸ਼ੇਅਰ। ਆ ਘੇਰਾ ਦਿਖਾਓ ਬਾਈ ਜੀ, ਘੇਰਾ।
ਘੇਰਾ ਵੀ ਦਿਖਾ ਦਿਓ, ਆ ਗਲੇ ਦੇ ਕੰਮ ਵੀ ਦਿਖਾ ਦਿਓ,
ਇਹ ਨੇ ਬੁਲਬੁਲ ਦੇ ਬੱਚੇ ਭਾਜੀ।
ਘੇਰਾ ਬੜਾ ਸੋਹਣਾ।
ਘੇਰਾ ਦੇਖੋ, ਕੰਮ ਦੇਖੋ, ਆ ਕੰਮ ਦੇਖੋ ਨੇੜੇ ਕਰਕੇ,
ਹਾਂਜੀ ਪੂਰਾ ਹੈਂਡ ਵਰਕ ਕਾਰੀਗਰ ਨੇ।
ਆ ਗਲਾ ਦਿਖਾ ਦਿਓ ਬਾਈ ਜੀ ਨੇੜੇ ਕਰਕੇ।
ਹਾਂਜੀ
ਇਹ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਦੇ ਸੂਟ, ਪੰਦਰਾਂ ਸੌ ਦਾ ਸੂਟ ਦੇਣਾ, ਡਿਸਕਾਊਂਟ ਬੱਕਰਾ ਦੇਣਾ।
ਆਪਾਂ ਤਿੰਨ ਹਜ਼ਾਰ ਦਾ ਦੇਣਾ।
ਕੱਪੜਾ ਨਾ ਵਿਕਿਆ ਅਸੀਂ ਵਾਪਸ ਲੈਣਾ, ਤੁਹਾਨੂੰ ਟੈਨਸ਼ਨ ਕੋਈ ਨਹੀਂ।
ਦੇਖੋ ਜਿਹੜੇ ਰੀਸੇਲਰ ਆ, ਕੱਪੜਾ ਵੇਚਣ ਦਾ ਕੰਮ ਕਰਦੇ ਹੋ, ਤੁਹਾਡੀਆਂ ਦੁਕਾਨਾਂ ਲੈ ਜਾਓ ਜਿੰਨਾ ਮਰਜ਼ੀ ਕੱਪੜਾ, ਜਿੰਨਾ ਵਿਕ ਗਿਆ ਪ੍ਰੋਫਿਟ ਰੱਖ ਲਿਓ, ਨਹੀਂ ਵਿਕਿਆ ਤਾਂ ਸਾਨੂੰ ਵਾਪਸ ਕਰਕੇ ਬਦਲ ਕੇ ਲੈ ਜਾਓ। ਚੱਕੋ ਨਿਆਰੇ ਚੱਕੋ।
ਆਹ ਦੇਖੋ ਭਾਈ ਜੀ, ਪਿਓਰ ਬਰਬਰੀ ਦੇ ਤਾਜ਼ੇ ਤੋਹਫੇ ਦੇਣ ਜਾ ਰਿਹਾ ਮੈਂ।
ਹਾਂਜੀ
ਇਹਨੂੰ ਕਹਿੰਦਾ ਬਰਬਰੀ ਡਿਜ਼ਾਈਨਰ ਚੀਜ਼ਾਂ, ਲਗਜ਼ਰੀ ਪੀਸ, ਵੱਡਾ ਫਾਇਦਾ, ਵੱਡਾ ਧਮਾਕਾ ਭਾਈ ਜੀ।
ਵਾਹ ਜੀ ਵਾਹ, ਆਹ ਤਾਂ ਇਹਦਾ ਰਾਇਲ ਪੀਸ ਆ, ਰਾਇਲ ਪੀਸ।
ਨਾ ਬਾਈ ਸੌ ਨਾ ਪੱਚੀ ਸੌ, ਆਪਾਂ ਦੇਣਾ ਹਜ਼ਾਰ ਰੁਪਏ ਦਾ ਸੂਟ, ਹਜ਼ਾਰ ਰੁਪਏ ਦਾ ਸੂਟ, ਹਜ਼ਾਰ ਰੁਪਏ ਦਾ ਸੂਟ।
ਹਾਂਜੀ ਹਜ਼ਾਰ ਰੁਪਏ ਦਾ ਸੂਟ ਆ, ਉਹ ਬਰਬਰੀ ਦਾ ਸੂਟ। ਉਹ ਤੁਹਾਡਾ ਦੇਖੋ ਬਈ, ਬਰਬਰੀ ਦੇ ਸੂਟ ਇੱਕ ਇੱਕ ਹਜ਼ਾਰ ਚ ਕਿਸੇ ਨੇ ਦੇਣੇ ਨਹੀਂ ਹੈਗੇ। ਬਾਈ ਸੌ ਪੱਚੀ ਸੌ ਦਾ ਸੂਟ ਬਾਜ਼ਾਰ 'ਚ ਆ, ਉਤੋਂ ਹਜ਼ਾਰ 'ਚ ਦੇ ਰਿਹਾ, ਨਾਲ ਦਸ ਪਰਸੈਂਟ ਡਿਸਕਾਊਂਟ ਵੀ ਸਾਨੂੰ ਦੇਣਾ ਵੱਖਰਾ
ਆਹ ਦੇਖੋ ਜਰਾ ਪੀਸ, ਕੰਮ ਦੇਖੋ ਕੀਤਾ ਹੋਇਆ, ਡਿਜ਼ਾਈਨ ਦਾਂਗਾ ਇੱਕ ਤੋਂ ਇੱਕ, ਪਿਓਰ ਨੈਚੁਰਲ ਦਾ ਸੂਟ।
ਜੀ। ਹਾਂਜੀ
ਰੰਗ ਦੇਖੋ ਤੁਸੀਂ, ਜਲਵੇ, ਤੋਹਫੇ ਹੈਂ।
ਹਾਂਜੀ ਜੀ, ਨਿਆਰੇ ਨਿਆਰੇ ਵੇ,
ਹੁਣ ਕੀ ਰੇਟ ਵਧਾ ਦਈਏ? ਦੇ ਦਈਏ ਪੰਦਰਾਂ ਸੌ ਦਾ,
ਇੰਨੇ ਦਾ ਹੀ ਵਿਕਦਾ ਬਾਜ਼ਾਰ 'ਚ।
ਅਸੀਂ ਸਾਢੇ ਛੇ ਸੌ ਦਾ ਦੇਣਾ। ਚੈਲੰਜ
ਪੰਦਰਾਂ ਸੌ ਵਾਲਾ ਵੀ ਸਾਢੇ ਛੇ ਸੌ 'ਚ।
ਆ, ਚੈਲੰਜ ਆ ਰੇਟ ਦਾ, ਗਰੰਟੀ।
ਮਤਲਬ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਇੱਦਾਂ ਹੀ ਫੇਰੇ ਹੋਣੇ ਆ।
ਮੈਂ ਕਿਹਾ ਜੀ ਤੁਸੀਂ ਆ ਜਾਓ, ਪੈਸੇ ਹੈਗੇ ਤਾਂ ਵੀ ਠੀਕ, ਨਹੀਂ ਹੈਗੇ ਤੇ ਕਿਸ਼ਤਾਂ ਕਰ ਦਾਂਗੇ।
ਹਾਂ
ਐਦਾਂ ਦੇ ਤੋਹਫੇ, ਤੋਹਫੇ, ਤੋਹਫੇ ਬਾਈ ਜੀ, ਸੱਤ ਸੌ ਰੁਪਏ ਦਾ ਸੂਟ ਕਰਤਾ।
ਹਾਂਜੀ ਲਓ ਸੱਤ ਸੌ 'ਚ ਇੰਨੇ ਡਿਜ਼ਾਈਨਰ ਪੀਸ ਆ ਵੀ ਦੇਖੋ ਤੁਸੀਂ।
ਆਹ ਦੇਖੋ, ਆਹ ਦੇਖੋ ਸੂਟ, ਓਏ ਹੋਏ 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 ਹੋਏ।
ਬਹਿ ਜਾ ਬਹਿ ਜਾ ਵੀ ਆ ਤਾਂ।
ਉਹ ਮੈਂ ਕਿਹਾ ਜੀ ਕੰਮ ਦੇਖੋ, ਪਿਓਰ ਗਲਾਸ ਦੇ ਉੱਪਰ ਸੂਟ, ਰੰਗ ਦੇਖੋ, ਤੋਹਫੇ।
ਹਾਂਜੀ ਹੈਂਡ ਵਰਕ ਪੂਰਾ ਕੀਤਾ ਆ।
ਹਾਂਜੀ, ਆਹ ਦੇਖੋ ਪੀਸ ਪੰਦਰਾਂ ਸੌ ਦਾ ਕਰਤਾ ਜੇ।
ਹਾਂਜੀ, ਲਓ ਇੱਧਰ ਦੇ ਸੂਟ ਐਨਕਾਂ ਲਾ ਕੇ, ਦੂਰਬੀਨਾਂ ਲਾ ਕੇ ਬਾਜ਼ਾਰਾਂ ਚੱਲ ਜਾਓ, ਪੰਦਰਾਂ ਪੰਦਰਾਂ ਸੌ ਦੇ ਮਿਲਣੇ ਹੀ ਨਹੀਂ। ਡੰਮੀਆਂ ਤੇ ਲਾ ਕੇ ਤਿੰਨ ਤਿੰਨ ਹਜ਼ਾਰ, ਪੱਚੀ ਪੱਚੀ ਸੌ ਰੁਪਏ ਵਿਕਦੇ ਇਹ।
ਆਹ ਦੇਖੋ ਪੀਸ, ਕੰਮ ਦੇਖੋ ਕੀਤਾ ਹੋਇਆ, ਛੇ ਛੇ ਸੱਤ ਸੱਤ ਹਜ਼ਾਰ ਵਾਲੇ ਸੂਟ ਦਾਜ ਬਰੀਆਂ ਲਈ ਵੱਡਾ ਡਿਸਕਾਊਂਟ ਲੋ, ਪੱਚੀ ਸੌ ਦਾ ਲੈ ਜਾਓ ਬਾਈ ਜੀ, ਪੱਚੀ ਸੌ ਰੁਪਏ ਦਾ ਸੂਟ।
ਪੰਜ ਹਜ਼ਾਰ ਦੇ ਦਿਓ, ਪੰਜ ਹਜ਼ਾਰ ਦੇ ਦਿਓ ਫੇ, ਪੰਜ ਹਜ਼ਾਰ ਦੇ ਦੋ। ਇਹ ਪੱਚੀ ਪੱਚੀ ਸੌ ਚ ਦੇ ਰਹੇ ਸਾਨੂੰ, ਪੱਚੀ ਪੱਚੀ ਸੌ ਚ, ਜਿਹੜੇ ਸੂਟ ਬਾਜ਼ਾਰਾਂ ਦੇ ਵਿੱਚ ਪੰਜ ਹਜ਼ਾਰ, ਪਚਵੰਜਾ ਸੌ, ਪੈਂਹਠ ਸੌ ਚ ਵਿਕਦਾ।
ਆਹ ਦੇਖੋ ਪੀਸ, ਮੈਂ ਕਹਿੰਦਾ ਇੰਨਾ ਫੋਰ ਸਾਈਡ ਦੁਪੱਟਾ ਨਾਲ ਕੰਮ ਦੇਖੋ ਕੀਤਾ ਹੋਇਆ ਪੱਚੀ ਸੌ ਚ।
ਹਾਂਜੀ,
ਚੀਜ਼ਾਂ ਦੇਖ ਲਓ, ਕਲਾਸ ਤੋਹਫੇ ਦੇ ਰਿਹਾ, ਕਲਾਸ ਤੋਹਫੇ। ਇਹਨੂੰ ਕਹਿੰਦੇ digital puff work digital crepe ਦਾ ਸੂਟ, ਨਾ ਤਿੰਨ ਹਜ਼ਾਰ ਨਾ ਪੈਂਤੀ ਸੌ, ਵੱਡਾ ਫਾਇਦਾ।
ਅੱਛਾ puff work. ਹਾਂਜੀ ਹਾਂਜੀ ਹਾਂਜੀ,
ਚੱਕੋ ਪੰਦਰਾਂ ਸੌ ਦਾ, ਪੰਦਰਾਂ ਸੌ ਦਾ, ਪੰਦਰਾਂ ਸੌ, ਪੰਦਰਾਂ ਸੌ, ਪੰਦਰਾਂ ਸੌ।
ਇਹ ਵੀ ਪੰਦਰਾਂ ਸੌ ਦੇ ਵਿੱਚ। ਲਓ ਆਹ ਦੇਖੋ, ਕਾਰੀਗਰ ਆਪਣੇ, ਫੈਕਟਰੀਆਂ ਆਪਣੀਆਂ, ਤੇ ਰੇਟ ਵੀ ਪੰਦਰਾਂ ਸੌ ਕਰਤਾ, ਜਿਹੜੇ ਤੁਸੀਂ ਸ਼ੋਰੂਮ ਜਾ ਕੇ ਪੈਂਤੀ ਪੈਂਤੀ ਸੌ ਰੁਪਏ ਦਿੰਦੇ ਹੋ।
ਆਹ ਦੇਖੋ ਪੀਸ ਬਾਈ ਜੀ, ਪਿਓਰ ਨੈਚੁਰਲ ਕਰੇਬ ਦਾ ਸੂਟ, ਕੰਮ ਦੇਖ ਲਓ ਕੀਤਾ ਹੋਇਆ, ਲਗਜ਼ਰੀ ਪੀਸ।
ਹਾਂਜੀ, ਗਲੇ ਤੇ ਵੀ ਕੰਮ, ਘੇਰੇ ਤੇ ਵੀ ਕੰਮ।
ਹਾਂਜੀ, ਲਗਜ਼ਰੀ ਪੀਸ ਆ ਲੈ ਜਾਓ ਪੰਦਰਾਂ ਪੰਦਰਾਂ ਸੌ ਰੁਪਏ ਤੋਹਫੇ ਦੇਤੇ ਆ, ਤੋਹਫੇ ਤੋਹਫੇ।
ਆ ਵੀ ਪੰਦਰਾਂ ਸੌ ਦੇ ਵਿੱਚ। ਆਹ ਦੇਖੋ, ਇਹਦੇ ਚੱਕਣ ਵਾਲੇ ਸੂਟ ਆ ਵੀ, ਇਹਦੇ ਚੱਕ ਕੇ ਭੱਜ ਜਾਓ ਭੱਜ।
ਆਹ ਦੇਖੋ, ਇਹਨੂੰ ਦੇਖੋ, ਮੈਂ ਕਹਿੰਦਾ ਨੇੜੇ ਕਰਕੇ ਐਦਾਂ ਦਾ ਦੁਪੱਟਾ ਦੇਖੋ, ਨਾਲ ਫੁੱਲ ਕਢਾਈ ਕੀਤਾ ਹੋਇਆ ਦੁਪੱਟਾ।
ਹੂੰ
ਆਏ ਹਾਏ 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 ਹਾਏ, ਕਮਾਲ ਕਰਤੀ ਹੈ ਵੀਰੇ, ਕਮਾਲ ਕਰਤੀ ਹੈ।
ਹਾਂਜੀ
ਠੀਕ ਹੈ ਜੀ, ਐਦਾਂ ਦਾ ਦੁਪੱਟਾ ਆਊਗਾ ਵਿਦ ਵਰਕ, ਇਹ ਵੀ ਪੰਦਰਾਂ ਸੌ ਰੁਪਏ ਚ ਹੈ ਜੀ।
ਹਾਂਜੀ, ਪੰਦਰਾਂ ਸੌ ਦੇ ਵਿੱਚ, ਪੰਦਰਾਂ ਸੌ ਦੇ ਵਿੱਚ ਦੇ ਤੇ ਦੇਖੋ ਲਗਜ਼ਰੀ ਪੀਸ ਦੇ ਰਹੇ ਆ ਪੰਦਰਾਂ ਪੰਦਰਾਂ ਸੌ ਚ।
ਚੀਜ਼ਾਂ ਦੇਖ ਲਈਆਂ ਤੁਸੀਂ, ਵੱਡੇ ਫਾਇਦੇ ਕਰਾਉਣੇ ਆ, ਵੱਡੇ ਫਾਇਦੇ। ਜਲਦੀ ਆ ਜਾਓ ਬਾਬੇ ਦੀ ਹੱਟੀ ਦੇ। ਐਦਾਂ ਦੇ ਸੋਹਣੇ ਸੋਹਣੇ ਸੂਟ, ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਨਾ ਪੰਜ ਹਜ਼ਾਰ ਨਾ ਛੇ ਹਜ਼ਾਰ, ਫੁੱਲ ਹੈਵੀ ਦਾਜ ਬਰੀ ਵੀ ਸੂਟ ਲੈਣੇ ਐਦਾਂ ਦੇ ਦਾਂਗੇ ਪੱਚੀ ਪੱਚੀ ਸੌ ਵੀ ਪਿਓਰ ਕਰੇਬ ਦੇ ਉੱਪਰ।
ਹਾਂਜੀ ਜੀ,
ਠੀਕ ਹੈ ਜੀ, ਤੇ ਜਲਦੀ ਆਓ। ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ। ਤਰੀਕ ਹੈਗੀ ਅੱਜ ਚਾਰ ਤੇ ਨੌਂ ਤਰੀਕ ਤੱਕ ਮੇਲਾ ਕੱਪੜੇ ਦਾ। ਆ ਜਾਓ ਨੌਂ ਤੋਂ ਲੈ ਕੇ ਸ਼ਾਮੀ ਸੱਤ ਵਜੇ ਤੱਕ। ਸਤਿ ਸ੍ਰੀ ਅਕਾਲ ਜੀ।
ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਵੱਡੇ ਫਾਇਦੇ। ਇੱਧਰ ਦੇਖੋ, ਆ ਭੈਣ ਭਰਾ ਆਏ ਆ ਦੂਰੋਂ ਦੂਰੋਂ ਆ ਕੇ ਫਾਇਦੇ ਲੈ ਰਹੇ, ਤੇ ਇੱਧਰ ਵੀ ਮਾਰ ਦਿਓ ਕੈਮਰਾ। ਕੋਈ ਵਿਆਹ ਸ਼ਾਦੀ ਦਾ ਕੱਪੜਾ ਲੈ ਰਿਹਾ, ਕੋਈ ਦਾਜਬਰੀ ਦਾ, ਕੋਈ ਦੇਣ ਲੈਣ ਕਰ ਰਿਹਾ, ਲੱਖਾਂ ਰੁਪਈਆਂ ਦਾ ਕੱਪੜਾ ਫ੍ਰੀ ਦੇ ਪਾ, ਉੱਤੋਂ ਦਸ ਪਰਸੈਂਟ ਡਿਸਕਾਊਂਟ, ਕੱਪੜਾ ਕਿਸ਼ਤਾਂ ਦੇ ਦੇਣਾ, ਸਾਰੇ ਪਾਸਿਓਂ ਵੱਡੇ ਫਾਇਦੇ।